ਸਰ, ਉਹ ਹਨੀ ਟਰੈਪ ਵਾਲਾ ਕੀ ਆ ਪੂਰਾ ਮਾਮਲਾ ਸਰ ਉਹ?
ਹਨੀ ਟਰੈਪ ਵਾਲੇ ਮਾਮਲੇ ਦੇ ਵਿੱਚ ਸਾਨੂੰ ਇੱਕ ਨੌਜਵਾਨ ਨੇ ਇਤਲਾਹ ਦਿੱਤੀ ਸੀ ਕਿ ਇੱਕ ਗ੍ਰੈਂਡਰ ਨਾਮ ਦੀ ਐਪ ਦੇ ਉੱਤੋਂ ਉਸ ਨੌਜਵਾਨ ਨੂੰ ਇੱਕ ਮੈਸੇਜ ਆਉਂਦਾ ਹੈ, ਜਿਹਦੇ ਆਧਾਰ 'ਤੇ ਉਹ ਉਸ ਮੈਸੇਜ ਵੱਲ ਅਟਰੈਕਟ ਹੁੰਦਾ ਅਤੇ ਉਸ ਮੈਸੇਜ ਦੇ ਆਧਾਰ 'ਤੇ ਹੀ ਉਹ ਨੌਜਵਾਨ ਹੈ ਜਿਹੜਾ ਉਹ ਗੱਲਬਾਤ ਉਹਦੀ ਸ਼ੁਰੂ ਹੁੰਦੀ ਹੈ ਅਤੇ ਇੱਕ ਲੇਡੀ ਅਤੇ ਕੁਝ ਨੌਜਵਾਨ ਉਹਨੂੰ ਆਪਣੇ ਜਾਲ 'ਚ ਫਸਾ ਲੈਂਦੇ ਆ। ਜਾਲ 'ਚ ਫਸਾ ਕੇ ਸੇਖਾ ਰੋਡ ਗਲੀ ਨੰਬਰ 4 ਦੇ ਉੱਤੇ ਉਹਨੂੰ ਬੁਲਾ ਲੈਂਦੇ ਆ ਅਤੇ ਉਹ ਨੌਜਵਾਨ ਅਜੇ ਬੈਠਾ ਚਾਹ ਪਾਣੀ ਪੀ ਰਿਹਾ ਹੁੰਦਾ ਅਤੇ ਇਤਨੇ ਵਿੱਚ ਹੀ ਤਿੰਨ ਨੌਜਵਾਨ ਹੋਰ ਆਉਂਦੇ ਨੇ ਅਤੇ ਉਹ ਆ ਕੇ ਉਹਦੀ ਕੁੱਟਮਾਰ ਸ਼ੁਰੂ ਕਰ ਦਿੰਦੇ ਆ ਔਰ ਉਹਨੂੰ ਕਹਿੰਦੇ ਆ ਕਿ ਤੂੰ ਇੱਥੇ ਕੀ ਕਰਨਾ ਹੈ ਅਤੇ ਤੇਰੀ ਅਸੀਂ ਵੀਡੀਓ ਬਣਾਵਾਂਗੇ, ਨਹੀਂ ਤਾਂ ਤੁਸੀਂ ਸਾਨੂੰ 1 ਲੱਖ ਰੁਪਈਆ ਦੇ, ਨਹੀਂ ਤਾਂ ਅਸੀਂ ਮਤਲਬ ਤੇਰੀ ਅਸ਼ਲੀਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਪਾਵਾਂਗੇ। ਬਟ ਉਹ ਜਦੋਂ ਤੱਕ ਉਹਦੀ ਕੋਈ ਵੀਡੀਓ ਬਣਾਉਂਦੇ, ਉਹ ਨੌਜਵਾਨ ਹੈ ਜਿਹੜਾ ਜ਼ੋਰ ਅਜ਼ਮਾਈ ਕਰਕੇ ਉੱਥੋਂ ਭੱਜ ਜਾਂਦਾ ਅਤੇ ਉਹਨੇ ਇਹ ਜਿਹੜੀ ਸਾਰੀ ਘਟਨਾ ਉਹ ਸਾਨੂੰ ਦੱਸੀ ਅਤੇ ਉਹਦੇ ਆਧਾਰ 'ਤੇ ਅਸੀਂ ਇੱਕ ਮੁਕੱਦਮਾ ਨੰਬਰ 191 ਮਿਤੀ 14/5/2025 ਦਰਜ ਰਜਿਸਟਰ ਕੀਤਾ ਚਾਰ ਜਣਿਆਂ ਦੇ ਖਿਲਾਫ, ਜਿਹਦੇ ਵਿੱਚੋਂ ਅਸੀਂ ਜਸਵੀਰ ਕੌਰ, ਹਰਪ੍ਰੀਤ ਅਤੇ ਹਰਜਿੰਦਰ ਸਿੰਘ ਜਿਹੜੇ ਤਿੰਨ ਜਣਿਆਂ ਨੂੰ ਕਾਬੂ ਕਰ ਲਿਆ, ਜਿਨ੍ਹਾਂ 'ਚ ਲੇਡੀ ਜਸਵੀਰ ਕੌਰ ਹੈ, ਹਰਪ੍ਰੀਤ ਅਤੇ ਹਰਜਿੰਦਰ ਦੋ ਨੌਜਵਾਨ ਨੇ ਅਤੇ ਦੀਪਾ ਸਿੰਘ ਜਿਹੜਾ ਭੱਜਣ ਦੇ ਵਿੱਚ ਸਫਲ ਹੋ ਗਿਆ। ਅਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਸਾਨੂੰ ਉਸ ਨੌਜਵਾਨ ਦਾ ਖੋਹਿਆ ਹੋਇਆ ਮੋਬਾਇਲ ਬਰਾਮਦ ਹੋ ਗਿਆ। ਇਹਨਾਂ ਨੂੰ ਅਸੀਂ ਅਰੈਸਟ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜੁਡੀਸ਼ੀਅਲ ਭੇਜ ਚੁੱਕੇ ਹਾਂ ਅਤੇ ਇਹਨਾਂ ਦੇ ਰਹਿੰਦੇ ਸਾਥੀ ਨੂੰ ਗ੍ਰਿਫਤਾਰ ਕਰਨ ਲਈ ਅਸੀਂ ਛਾਪੇਮਾਰੀ ਕੀਤੀ ਜਾ ਰਹੀ ਹੈ।
ਤੇ ਹੋਰ ਸੁਚੇਤ ਕਰਨ ਲਈ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੇ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਉਹ ਵਾਰ-ਵਾਰ ਐਡਵਾਈਜ਼ਰੀ ਜਾਰੀ ਕਰਦਾ, ਉੱਥੋਂ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਸਾਈਬਰ ਫਰੋਡ ਸੰਬੰਧੀ ਅਤੇ ਸਾਈਬਰ 'ਤੇ ਹੁੰਦੇ ਕ੍ਰਾਈਮਾਂ ਸੰਬੰਧੀ।
ਜੀ।
ਅਤੇ ਇਸ ਲਈ ਅਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਜਿਹੜੀਆਂ ਵੀ ਨਵੀਆਂ ਐਪਾਂ, ਜਿਵੇਂ ਇਹਨਾਂ ਨੇ ਗ੍ਰੈਂਡਰ ਐਪ ਦਾ ਇਸਤੇਮਾਲ ਕੀਤਾ, ਇੱਦਾਂ ਦੀਆਂ ਕੋਈ ਵੀ ਐਪਾਂ ਤੋਂ ਜਦੋਂ ਕੋਈ ਮੈਸੇਜ ਆਉਂਦਾ ਉਹਦੇ 'ਤੇ ਯਕੀਨ ਨਾ ਕੀਤਾ ਜਾਵੇ, ਉਹਦੇ 'ਤੇ ਭਰੋਸਾ ਕਰਕੇ ਕੋਈ ਵੀ ਮਤਲਬ ਇੱਦਾਂ ਦਾ ਕਦਮ ਨਾ ਚੁੱਕਿਆ ਜਾਵੇ ਜਿਹਦੇ ਨਾਲ ਉਹ ਬਦਨਾਮੀ ਦੇ ਆਲਮ ਦੇ ਵਿੱਚ ਜਾਣ। ਅਗਰ ਇੱਦਾਂ ਦਾ ਹੁੰਦਾ ਕਿਸੇ ਨਾਲ ਤਾਂ ਉਹ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਨੂੰ ਦੱਸਣ, ਤਾਂ ਜੋ ਪੁਲਿਸ ਆਪਣੀ ਕਾਰਵਾਈ ਕਰਕੇ ਉਹਨਾਂ ਨੂੰ ਇੱਦਾਂ ਦੇ ਕਾਰਜਾਂ ਕਰਨ ਵਾਲਿਆਂ ਨੂੰ ਸਖਤੀ ਨਾਲ ਨਜਿੱਠਿਆ ਜਾ ਸਕੇ।
ਸਰ, ਜਿਹੜੇ ਇਹ ਚਾਰ ਬੰਦੇ ਨੇ, ਆਰੋਪੀ ਨੇ, ਇਹਨਾਂ ਦਾ ਕੋਈ ਆਪਸੀ ਸੰਬੰਧ ਕੀ ਹੈ? ਕੋਈ ਯਾਰ ਮਿੱਤਰ ਨੇ ਜਾਂ ਕੋਈ ਮੁਲਾਜ਼ਮ ਨੇ?
ਨਹੀਂ, ਇਹਨਾਂ ਨੇ ਸਿਰਫ ਇਹਨਾਂ ਨੇ ਇਸ ਧੰਦੇ ਲਈ ਹੀ ਇਕੱਠੇ ਹੋਏ ਹੋਏ ਨੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਆ ਲੇਡੀ ਹੈ ਜਿਹੜੀ, ਉਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ।